ਬਰਵਾਲੀ ਬਾਈ ਗੁਰੀ ਹੋਣੀ ਬਰਵਾਲੀ ਵਾਲੇ ਜੁੜੇ ਬੈਠੇ ਆ ਬਾਈ ਜੀ। ਬਰਵਾਲੀ ਸੂਏ ਤੇ 7 ਤਰੀਕ ਨੂੰ ਘੋੜਿਆਂ ਦਾ ਮੇਲਾ ਬਾਈ ਜੀ। ਬਾਈ ਜੀ ਤੇ ਬਾਈ ਜੀ ਖਾਲਸਾ ਜੀ, ਇੱਕ ਵਾਰੀ ਮਾੜਾ ਜਿਹਾ ਕੈਮਰਾ ਵੀ ਚੱਕ ਕੇ ਦਿਖਾਇਓ। ਉਧਰ ਪਹਿਲਾਂ ਘੁਮਾ ਕੇ ਬਣਿਆ ਬਣਾਇਆ ਇੱਧਰ ਨੂੰ ਲੈ ਵੀ ਉਹ ਸਿਰੇ ਬੰਦੇ 4.5 ਕਿੱਲੇ ਤੋਂ ਪਾਰ ਪਹੁੰਚ ਗਏ ਆ ਤੇ ਇੱਧਰ 6 ਕਿੱਲੇ ਤੋਂ ਪਿੱਛੇ ਆ ਰਹੇ ਆ। ਇਹ ਆ ਪੰਜਾਬੀਆਂ ਦਾ ਮੇਲਾ, ਪੰਜਾਬ ਦੇ ਵਿਰਸੇ ਦੀ ਗੱਲ, ਵਿਰਾਸਤ ਦੀ ਗੱਲ, ਸੱਭਿਆਚਾਰ ਦੀ ਗੱਲ। ਏਲੀਅਨ, ਕਿਆ ਬਾਤ ਆ, ਅੰਗਰੇਜ਼ੀ ਨਾਂ ਰੱਖਣ ਲੱਗ ਗਏ ਮੁੰਡੇ ਪਿੰਡ ਦੇ ਬਾਈ ਜੀ। ਆ ਰੋਟੇ ਹੋਣੀ ਕਾਈ ਨੌਰੀਏ ਚੱਲੇ ਏਲੀਅਨ, ਸਿੰਮੇ ਹੋਣੀ ਸੌਂਸਪੁਰੀਏ, ਕਿਆ ਬਾਤ ਆ ਬਾਈ ਜੱਗੀ ਹੋਣੀ, ਇਧਰੋਂ ਬਾਈ ਹਰਬੰਸ ਹੋਣੀ ਤੇ ਨਾਲ ਹੀ ਭੂਤਨ ਵਾਲਾ ਬਾਈ ਚਮਕੌਰ ਆਰਤੀਆ, ਬੂਟਾ ਸਿੰਘ ਚੁੰਗਾ ਚੁੰਗਾ ਨਭ ਪ੍ਰਚੰਡਾ ਫੌਜੀ ਹੋਣੀ ਮੌਤ ਹੋਏ। ਖਾਲਸਾ ਜੀ, ਯਾਨੀ ਦੁਨੀਆ ਦੇਖ ਕੇ ਵੀ ਆਹ ਪ੍ਰੋਗਰਾਮ ਆ, ਆਹ ਪ੍ਰੋਗਰਾਮ ਆ ਬਾਈ ਜੀ। ਹਜ਼ਾਰਾਂ ਦੀ ਜਿਹੜੀ ਗਿਣਤੀ ਜੁੜੀ ਹੋਈ ਆ ਨਾ ਬਈ, ਬੰਦੇ ਨਾਲ ਬੰਦਾ। ਹਰਿਆਣੇ ਵਾਲਾ ਕਾਲੇ ਪੈਰ ਆ, ਕੋਈ ਕਰਾਮਾਤ ਕਰੂਗਾ? ਬੋਦੀ ਇਹਦੇ ਵੀ ਰੱਖੀ ਹੋਈ ਆ ਹਰਿਆਣੇ ਵਾਲੀ। ਦੇਖਦੇ ਆ ਹਰਿਆਣੇ ਵਾਲੇ ਕੀ ਕਰਦੇ ਆ। ਸਾਰਾ ਹਰਿਆਣਾ ਹੀ ਚੱਲਿਆ ਵਾ। ਸਿੰਘ ਗਰੇਵਾਲ ਰਾਏਕੋਟ ਤੇ ਰਾਏਕੋਟੀਏ ਬਾਈ ਭਿੰਦਰ ਹੋਣਾ ਦਾ, ਪੰਡਤ ਜੱਬੋ ਮਾਜਰਾ ਜਿੱਥੇ ਬਾਟੇ ਬਣਾ ਕੇ ਹਟਿਆ ਤੇ ਦੇਖਦੇ ਆ ਪੰਡਤ ਜੀ ਹਾਸਾ ਤੇ ਪਰਿਵਾਰ ਦਾ, ਤੁਹਾਡੇ ਪਿੰਡ ਦਾ ਤੇ ਤੁਹਾਡਾ ਨਾਂ ਬਾਈ ਜੀ ਇਹਨਾਂ ਨੇ ਬਣਾਉਣਾ ਆ।
ਉਹਦਾ ਭਾਈ ਉਹ ਆਉਂਦੇ ਹੀ ਆ।
ਵੀ ਸਰਪੰਚ ਚੱਲਿਆ ਕੁਲਵਿੰਦਰ ਮਜਾਲੀਆਂ ਵਾਲਾ, ਕਾਲਾ ਸਿੰਘ ਜੀ ਮਜਾਲੀਆਂ, ਤੇ ਇਧਰੋਂ ਬਾਈ ਜੀ ਜੀਤੀ ਹੋਣੀ। ਲੈ ਚਲੋ, ਲੈ ਚਲੋ, ਲੈ ਚਲੋ। ਝੱਲੀਆਂ ਵਾਲੇ ਬਲਕਾਰ ਹੋਣੀ ਵੀਰੇ, ਲੈ ਚੱਲ, ਲੈ ਚੱਲ, ਲੈ ਚੱਲ। 1000 ਰੁਪਇਆ ਕੁਲਵਿੰਦਰ ਸਿੰਘ ਜੀ ਮਜਾਲੀਆਂ, 1000 ਰੁਪਇਆ ਉਹਨਾਂ ਦੀ ਹੋਣ ਵਾਲੀ ਧਰਮ ਪਤਨੀ ਭੁਪਿੰਦਰਜੀਤ ਕੌਰ ਵੱਲੋਂ ਆਪਣੇ ਬਾਈ ਜੀ ਬੱਲੇ ਕਰਾਤੀ ਆ। ਇੱਕ ਆ ਗਈ ਬਈ ਕਬੱਡੀ ਦੀ ਗੱਲ ਹੋਊਗੀ ਤੇ ਗੁਰੀ ਧਲੇਰ ਵਾਲਾ ਕਬੱਡੀ ਦਾ ਵੱਡਾ ਰੁਸਤਮ ਪਹੁੰਚਿਆ ਹੋਇਆ ਵਾ, ਨਾਲ ਕੁਲਵੀਰ ਪਹੁੰਚਿਆ ਹੋਇਆ ਵਾ ਛਪਾਰ ਵਾਲਾ। ਕਿਤੇ ਨਾਮ ਝੋਕੀ ਛਪਾਰ ਵਾਲੇ ਦੀ ਗੱਲ ਚੱਲਦੀ ਆ, ਬੱਬੂ ਖੰਨੇ ਵਾਲਾ ਪਹੁੰਚਿਆ ਹੋਇਆ ਵੀਰੋ, ਵੱਡੇ ਸਤਿਕਾਰ। ਆ ਗਈ ਬਈ ਉੱਥੇ ਨਾਮ ਮੈਂ 31,000 ਕਰਾ ਕੇ ਆਇਆ ਸੀ, ਜਿਹੜਾ ਐਤਕੀ ਦਾ ਨਾਮ ਕਿਹੜੇ ਬੰਦਿਆਂ ਨੇ ਕਹਿੰਦੇ ਬਾਈ ਜੀ 31,000 ਦਵਾਂਗੇ, ਜਦੋਂ ਪਿਛਲੇ ਸਾਲ ਬੋਲਿਆ। ਜਿਵੇਂ ਹੁਣ ਬੱਸੀ ਗੁੱਜਰਾਂ ਗੱਲ ਕਰੀ ਨਾ ਵੀ ਬਾਈ ਜੀ ਸਵਾਦ ਆ ਗਿਆ ਜਿਹੜਾ ਅੱਜ ਵਾਲਾ ਇਕੱਠ ਆ। ਆ ਗਈ ਬਾਈ ਖਾਲਸਾ ਜੀ, ਬਦਾਮ ਗਿਰੀਆਂ ਮੈਂ ਤੁਹਾਨੂੰ ਲਿਆ ਦੇਣੀਆਂ, ਜਿੰਨੇ ਘੰਟੇ ਮੈਂ ਖੜਾ ਕਹਣਾ ਉਨੇ ਘੰਟੇ ਖੜਾ ਰੱਖਿਆ ਕਰੋ।
ਬੰਦੇ ਖਾਲਸਾ ਜੀ ਦਾ ਹੱਥ ਤੇ ਕੌਣ ਬਾਬੇ ਨਾਨਕ ਦੀ 13 13 ਨੂੰ ਤੋਲਦਾ ਤੇ ਆਉਣ ਵਾਲਾ ਸਮਾਂ ਦੱਸੂਗਾ। ਧਰੋ ਬਹੁਤ ਆ ਗਈ ਬਈ ਤੀਜੀ ਸ਼ਬਦ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਦੌੜ ਵਾਲਾ ਆ ਗਈ ਬਈ। ਗੁਰਮੀਤ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਆ।